ਅੱਜ ਆਪਾਂ ਤੁਹਾਡੇ ਖਾਤਰ ਖਾਸ ਵੀਡੀਓ ਲੈ ਕੇ ਪਹੁੰਚੇ ਹਾਂ ਜੀ, ਕਿਉਂਕਿ ਜਿਹੜੀ ਕੋਠੀ ਅੱਜ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ, ਕੋਠੀ ਵੀ ਤੁਹਾਨੂੰ ਪਸੰਦ ਆਊਗੀ ਤੇ ਜਿਹੜਾ ਕੋਠੀ ਦਾ ਰੇਟ ਹੈ ਉਹ ਵੀ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਊਗਾ ਜੀ, ਕਿਉਂਕਿ ਸੋਲਾਂ ਕੁ ਲੱਖ ਰੁਪਿਆ ਇਹਨਾਂ ਨੇ ਡਿਮਾਂਡ ਰੱਖੀ ਹੈ। ਬਾਕੀ ਤੁਸੀਂ ਵੀਡੀਓ ਦੇਖੋ, ਤੁਸੀਂ ਦੇਖਦੇ ਰਹਿ ਜਾਓਗੇ ਕੋਠੀ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਆਹ ਵੀਡੀਓ ਕਿਸੇ ਵੀ ਏਰੀਆ ਚੋਂ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕਿਸੇ ਵੀ ਏਰੀਆ 'ਚ ਕੋਠੀ ਆ, ਘਰ ਆ, ਮਕਾਨ ਹੈ ਜੀ, ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ ਦਸ ਬਾਰਾਂ ਫੋਟੋਆਂ ਆਪਣੇ ਵੱਟਸਅੱਪ ਨੰਬਰ ਤੇ ਭੇਜੋ। ਵੱਟਸਅੱਪ ਨੰਬਰ ਆਪਣਾ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ, ਇੱਕ ਪਾਸੇ ਚੁੰਡ 'ਚ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਾਂ ਹੁਣ ਪੂਰੀ ਗੱਲਬਾਤ ਕਰਦੇ ਹਾਂ ਜੀ ਕੋਠੀ ਦੀ, ਤੇ ਤੁਹਾਨੂੰ ਪਹਿਲਾਂ ਮੈਂ ਦੱਸ ਦਿੰਦਾ ਵੀ ਤੁਸੀਂ ਕੋਠੀ ਦੇਖਿਓ, ਤੁਸੀਂ ਮੰਨ ਜਾਓਗੇ, ਕਿਉਂਕਿ ਇਹਨਾਂ ਨੇ ਬਹੁਤ ਰੀਝਾਂ ਨਾਲ ਕੋਠੀ ਹੈ ਜਿਹੜੀ ਸਾਰੀ ਤਿਆਰ ਕਰਵਾਈ ਹੋਈ ਹੈ। ਆਪਾਂ ਪੂਰੀ ਵੀਡੀਓ ਦੀ ਗੱਲ ਕਰਾਂਗੇ, ਪੂਰੀ ਕੋਠੀ ਦੀ ਗੱਲ ਕਰਾਂਗੇ, ਕੱਲੀ ਕੱਲੀ ਜਾਣਕਾਰੀ ਦੀ ਗੱਲ ਕਰਾਂਗੇ ਤੇ ਉੱਪਰ ਵੀ ਆਪਾਂ ਚੱਲਾਂਗੇ ਬਾਅਦ ਚ। ਤੇ ਜਦੋਂ ਆਪਾਂ ਮੇਨ ਗੇਟ ਰਾਹੀਂ ਐਂਟਰ ਹੁੰਦੇ ਹਾਂ ਜੀ, ਪਹਿਲਾਂ ਤਾਂ ਆਪਾਂ ਨੂੰ ਉੱਪਰ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ, ਪੌੜੀਆਂ ਦੇ ਨਾਲ ਹੀ ਆਪਾਂ ਨੂੰ ਬਾਥਰੂਮ ਮਿਲ ਜੂਗਾ ਤੇ ਸਾਰਾ ਆਪਾਂ ਨੂੰ ਮਿਲੂਗਾ ਜੀ ਲੋਬੀ ਏਰੀਆ, ਤੇ ਨਾਲ ਹੀ ਆਪਾਂ ਨੂੰ ਬੈੱਡਰੂਮ ਮਿਲ ਜੂਗਾ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇੱਕ ਤਾਂ ਆ ਗਿਆ ਜੀ, ਇੱਕ ਇਹਦੇ ਸੱਜੇ ਹੱਥ ਨੂੰ ਹੈ ਤੇ ਆ ਗਿਆ ਜੀ ਖੱਬੇ ਹੱਥ ਵਾਲਾ। ਤੇ ਆਹ ਤੁਸੀਂ ਦੇਖੋ ਜੀ ਬਹੁਤ ਵਧੀਆ। ਤੇ ਤੁਹਾਨੂੰ ਮੈਂ ਸਾਰਿਆਂ ਨੂੰ ਦੱਸ ਦਿੰਦਾ ਵੀ ਇਹਨਾਂ ਨੇ ਟਾਈਲਾਂ ਸਾਰੇ ਕਿਤੇ ਲਗਵਾ ਰੱਖੀਆਂ ਕੰਧਾਂ ਤੇ, ਤੇ ਕੋਠੀ ਹੈ ਜਿਹੜੀ ਬਹੁਤ ਰੀਝਾਂ ਨਾਲ ਇਹਨਾਂ ਨੇ ਬਣਵਾਈ ਹੋਈ ਹੈ ਤੇ ਕਿਸੇ ਕਾਰਨ ਕਰਕੇ ਵੇਚਣੀ ਪੈ ਰਹੀ ਹੈ। ਤੇ ਇੱਕ ਆ ਗਿਆ ਜੀ ਬੈੱਡਰੂਮ, ਆ ਵੀ ਤੁਸੀਂ ਚੈੱਕ ਕਰੋ, ਆਹ ਬੈੱਡਰੂਮ ਵੀ ਬਹੁਤ ਸ਼ੌਂਕ ਨਾਲ ਬਣਵਾਇਆ ਹੋਇਆ, ਕਿਉਂਕਿ ਆਹ ਜਿਹੜਾ ਬੈੱਡਰੂਮ ਹੈ ਇਹਦੇ ਨਾਲ ਆਪਾਂ ਨੂੰ ਅਟੈਚ ਇੱਕ ਤਾਂ ਮਿਲੂਗਾ ਜੀ ਸਟੋਰ ਰੂਮ ਤੇ ਇੱਕ ਆਪਾਂ ਨੂੰ ਅਟੈਚ ਪੂਜਾ ਰੂਮ ਮਿਲੂਗਾ ਜੀ। ਤੇ ਟਾਈਲਾਂ ਉੱਪਰ ਤੱਕ ਇਹਨਾਂ ਨੇ ਲਗਵਾ ਰੱਖੀਆਂ, ਬਾਕੀ ਜੋੜੀਆਂ ਜੱਪਾ ਸਾਰਾ ਲੱਗਿਆ ਹੋਇਆ। ਰੇਟ ਕੋਈ ਜ਼ਿਆਦਾ ਨਹੀਂ ਹੈਗਾ ਜੀ, ਸੋਲਾਂ ਕੁ ਲੱਖ ਰੁਪਿਆ ਡਿਮਾਂਡ ਇੱਕ ਵਾਰੀ ਇਹਨਾਂ ਨੇ ਕਿਹਾ ਹੈਗਾ, ਮੌਕੇ ਤੇ ਘਾਟਾ ਵਾਧਾ ਹੋ ਜਾਊਗਾ। ਤੇ ਵਧੀਆ ਕੋਠੀ ਹੈ ਜੀ, ਸੋਹਣੀ ਕੋਠੀ ਹੈ। ਤੇ ਜਗ੍ਹਾ ਦੀ ਆਪਾਂ ਗੱਲ ਕਰੀਏ ਤਾਂ ਇਹਨਾਂ ਨੇ ਜਗ੍ਹਾ ਕਨਫਰਮ ਕੀਤੀ ਹੈ ਵੀ ਸਾਢੇ ਕੁ ਚਾਰ ਮਰਲੇ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ ਜੀ। ਸਾਢੇ ਕੁ ਚਾਰ ਮਰਲੇ 'ਚ ਛਤਾ ਹੋਇਆ ਤੇ ਅੱਧਾ ਕੁ ਮਰਲਾ ਬਾਹਰ ਇਹਨਾਂ ਨੇ ਛੱਡਿਆ ਹੋਇਆ। ਜਿਹੜਾ ਬਾਹਰ ਅੱਧਾ ਕੁ ਮਰਲਾ ਉਹ ਇਹਨਾਂ ਦਾ ਵਿੱਚ ਹੀ ਆਉਂਦਾ ਜੀ। ਜੇ ਆਪਾਂ ਟੋਟਲ ਗੱਲ ਕਰੀਏ ਤਾਂ ਪੰਜ ਮਰਲੇ ਹੋ ਗਏ ਤੇ ਕੋਠੀ ਦਾ ਜਿਹੜਾ ਛਤਾ ਹੈਗਾ ਉਹ ਸਾਢੇ ਕੁ ਚਾਰ ਮਰਲੇ 'ਚ ਹੈ। ਬਾਕੀ ਆਪਾਂ ਕੱਲੀ ਕੱਲੀ ਗੱਲ ਕਰ ਰਹੇ ਹਾਂ ਜੀ। ਤੇ ਕੋਠੀ ਦਾ ਕਿਚਨ ਤੁਸੀਂ ਚੈੱਕ ਕਰੋ, ਜਿਹੜੀ ਰਸੋਈ ਬਣੀ ਹੋਈ ਆ ਇਹਨਾਂ ਨੇ ਬਹੁਤ ਸ਼ੌਂਕ ਨਾਲ ਤਿਆਰ ਕਰਵਾਈ ਹੋਈ ਹੈ। ਸਾਰੇ ਬਾਕਸ ਬਣੇ ਹੋਏ ਨੇ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਬਾਕਸ ਬਹੁਤ ਵਧੀਆ ਸ਼ੌਂਕ ਨਾਲ ਤੇ ਵਧੀਆ ਲੱਕੜ ਨਾਲ ਤਿਆਰ ਹੋਏ ਨੇ। ਜੋ ਵੀ ਇਹਨਾਂ ਨੇ ਸਮਾਈਕਾ ਵਗੈਰਾ ਲਗਾਇਆ ਹੋਇਆ ਬਹੁਤ ਵਧੀਆ ਕੁਆਲਿਟੀ ਦਾ ਇਹਨਾਂ ਨੇ ਲਗਵਾਇਆ ਹੋਇਆ ਹੈ। ਤੇ ਨੀਚੇ ਦੀ ਆਪਾਂ ਗੱਲ ਕਰੀਏ ਫਰਸ਼ ਦੀ, ਤਾਂ ਇਹਨਾਂ ਨੇ ਜਿਹੜਾ ਫਰਸ਼ ਲਗਵਾਇਆ ਹੋਇਆ ਨੀਚੇ ਫਰਸ਼ ਸਾਰਾ ਹੀ ਇਹਨਾਂ ਨੇ ਮਾਰਬਲ ਪੱਥਰ ਨਾਲ ਲਗਵਾਇਆ ਹੋਇਆ ਆ, ਰਗੜਾਈ ਵਾਲਾ ਜਿਹੜਾ ਹੁੰਦਾ ਹੈਗਾ। ਤੇ ਸਾਰੀ ਕੋਠੀ ਹੈ ਜਿਹੜੀ ਸ਼ੌਂਕ ਨਾਲ ਇਹਨਾਂ ਨੇ ਤਿਆਰ ਕਰਵਾਈ ਹੋਈ ਹੈ। ਬਾਕੀ ਜਿਹੜਾ ਡਰਾਇੰਗ ਰੂਮ ਹੈ ਉਹ ਤੁਸੀਂ ਦੇਖੋ ਜੀ, ਬਹੁਤ ਸੋਹਣਾ ਡਰਾਇੰਗ ਰੂਮ ਇਹਨਾਂ ਨੇ ਤਿਆਰ ਕਰਵਾਇਆ ਹੋਇਆ। ਡਰਾਇੰਗ ਰੂਮ ਜਿਹੜਾ ਹੈਗਾ ਕਾਫੀ ਆਪਾਂ ਨੂੰ ਵੱਡਾ ਮਿਲ ਜੂਗਾ ਜੀ। ਤੇ ਇਹਨਾਂ ਨੇ ਵੀਡੀਓ ਬਹੁਤ ਵਧੀਆ ਤੇ ਬਹੁਤ ਸੋਹਣੀ ਇਹਨਾਂ ਨੇ ਬਣਾ ਕੇ ਭੇਜੀ ਹੈ। ਕੱਲੀ ਕੱਲੀ ਚੀਜ਼ ਇਹਨਾਂ ਨੇ ਦਿਖਾਈ ਹੈ, ਉੱਪਰੋਂ ਸਾਰੀ ਛੱਤ ਵੀ ਦਿਖਾਈ ਹੈ ਜੀ। ਛੱਤ ਸਾਰੀ ਇਹਨਾਂ ਨੇ ਪੀਓਪੀ ਕਰਵਾਈ ਹੋਈ ਹੈ ਤੇ ਸਾਰਾ ਰੰਗ ਵਗੈਰਾ ਇਹਨਾਂ ਨੇ ਬਹੁਤ ਸ਼ੌਂਕ ਨਾਲ ਕਰਵਾਇਆ ਹੋਇਆ ਹੈ। ਜਿਹੜੇ ਬੈੱਡਰੂਮ ਨੇ ਉਹਨਾਂ ਦੀ ਛੱਤ ਵੀ ਦਿਖਾਈ ਹੈ, ਛੱਤ ਤੁਸੀਂ ਆਪ ਦੇਖ ਹੀ ਰਹੇ ਹੋ ਜੀ। ਇਹਨਾਂ ਨੇ ਛੱਤ ਦੀ ਸਪੈਸ਼ਲ ਵੀਡੀਓ ਬਣਾ ਕੇ ਭੇਜੀ ਹੈ ਕਿਉਂਕਿ ਛੱਤਾਂ ਜਿਹੜੀਆਂ ਬਣੀਆਂ ਹੋਈਆਂ ਨੇ ਉਹ ਇਹਨਾਂ ਨੇ ਬਹੁਤ ਸੋਹਣੀਆਂ ਤਿਆਰ ਕਰਵਾਈਆਂ ਹੋਈਆਂ ਨੇ। ਤੇ ਉੱਪਰ ਦੀ ਵੀਡੀਓ ਵੀ ਆਪਾਂ ਦੇਖਾਂਗੇ, ਉੱਪਰ ਵੀ ਇਹਨਾਂ ਨੇ ਬਣਾਇਆ ਹੋਇਆ ਹੈ ਤੇ ਆਪਾਂ ਬਾਅਦ ਚ ਗੱਲ ਕਰਾਂਗੇ ਜਦੋਂ ਆਪਾਂ ਉੱਪਰ ਚੱਲਾਂਗੇ। ਬਾਕੀ ਪੌੜੀਆਂ ਤੁਸੀਂ ਦੇਖੋ ਜੀ, ਪੌੜੀਆਂ ਤੁਸੀਂ ਦੇਖਿਓ, ਪੌੜੀਆਂ ਦੇ ਉੱਪਰ ਸਾਰੇ ਕਿਤੇ ਮਾਰਬਲ ਪੱਥਰ ਲੱਗਿਆ ਹੋਇਆ ਹੈ ਤੇ ਜਿਹੜੀ ਪੌੜੀਆਂ ਵਾਲੀ ਆਸੇ-ਪਾਸੇ ਕੰਧ ਹੈ ਉਹ ਸਾਰੀਆਂ ਟਾਈਲਾਂ ਨਾਲ ਕਵਰ ਕੀਤੀ ਹੋਈ ਹੈ। ਉਹ ਵੀ ਆਪਾਂ ਚੱਲਦੇ ਹਾਂ ਤੇ ਹੁਣ ਤੁਹਾਨੂੰ ਮੈਂ ਦਿਖਾਉਣਾ ਜੀ, ਜ਼ਿਆਦਾ ਟਾਈਮ ਆਪਾਂ ਖਰਾਬ ਨਹੀਂ ਕਰਦੇ। ਆਹ ਦੇਖੋ ਜੀ, ਟਾਈਲਾਂ ਚਾਰੇ ਪਾਸੇ ਲੱਗੀਆਂ ਹੋਈਆਂ ਨੇ ਤੇ ਪੌੜੀਆਂ ਦੇ ਉੱਪਰ ਮਾਰਬਲ ਪੱਥਰ ਲਗਵਾ ਰੱਖਿਆ ਹੈ ਤੇ ਉੱਪਰੋਂ ਜਿਹੜੀ ਛੱਤ ਹੈ ਉਹ ਸਾਰੀ ਇਹਨਾਂ ਨੇ ਪੱਕੀ ਕਰਵਾਈ ਹੋਈ ਹੈ। ਰੇਟ ਤੁਹਾਨੂੰ ਮੈਂ ਪਹਿਲਾਂ ਦੱਸ ਹੀ ਦਿੱਤਾ ਸੀਗਾ, ਸਿਰਫ ਸੋਲਾਂ ਲੱਖ ਰੁਪਈਆ ਇੱਕ ਵਾਰੀ ਡਿਮਾਂਡ ਇਹਨਾਂ ਨੇ ਕਹੀ ਹੈ। ਬਾਕੀ ਕਹਿੰਦੇ ਸੀਗੇ ਚਲੋ ਬਹਿ ਕੇ ਕਰ ਲਾਂਗੇ। ਤੇ ਉੱਪਰ ਆਪਾਂ ਗੱਲ ਕਰੀਏ ਤਾਂ ਉੱਪਰ ਇਹਨਾਂ ਨੇ ਮਤਲਬ ਕਿ ਉੱਪਰ ਸਲੇਟਾਂ ਪਾਈਆਂ ਹੋਈਆਂ ਨੇ ਤੇ ਕਵਰ ਕਾਫੀ ਜਗ੍ਹਾ ਇਹਨਾਂ ਨੇ ਕਰ ਰੱਖੀ ਹੈ ਤੇ ਇੱਕ ਬਰਾਂਡਾ ਟਾਈਪ ਆਪਾਂ ਕਹਿ ਸਕਦੇ ਹਾਂ। ਤੇ ਜਿਵੇਂ ਕਿ ਤੁਹਾਨੂੰ ਮੈਂ ਸਾਰਾ ਕੁਝ ਦਿਖਾਈ ਰਿਹਾ, ਉੱਪਰੋਂ ਛੱਤ ਸਾਰੀ ਪੱਕੀ ਕਰਵਾਈ ਹੋਈ ਹੈ। ਉੱਪਰ ਇਹਨਾਂ ਨੇ ਚੁੱਲ੍ਹਾ ਵੀ ਬਣਾਇਆ ਹੋਇਆ, ਜੇ ਬਾਈ ਚਾਂਸ ਆਪਣਾ ਮੂਡ ਬਣੇ ਚੁੱਲ੍ਹੇ ਦੀ ਰੋਟੀ ਖਾਣ ਵਾਸਤੇ ਤਾਂ ਬਣਿਆ ਹੋਇਆ ਹੈ। ਤੇ ਮਾਲਕ ਨੇ ਦੱਸਿਆ ਸਾਰਾ ਕੁਛ। ਉੱਪਰ ਦੋ ਟੈਂਕੀਆਂ ਰੱਖੀਆਂ ਹੋਈਆਂ ਨੇ, ਪਾਣੀ ਦੀ ਸਪਲਾਈ ਵਧੀਆ ਹੈਗੀ। ਤੇ ਆਸੇ-ਪਾਸੇ ਜਿਹੜਾ ਏਰੀਆ ਰਿਹਾਇਸ਼ੀ ਏਰੀਆ ਤੇ ਏਰੀਆ ਇਹਨਾਂ ਦਾ ਬਹੁਤ ਚੰਗਾ ਹੈਗਾ। ਬਾਕੀ ਸਾਰਾ ਕੁਛ ਤੁਸੀਂ ਦੇਖ ਰਹੇ ਹੋ ਜੀ। ਤੇ ਵੀਡੀਓ ਇਹਨਾਂ ਨੇ ਬਹੁਤ ਸੋਹਣੀ ਤੇ ਬਹੁਤ ਚੰਗੀ ਆਪਣੇ ਕੋਲੇ ਬਣਾ ਕੇ ਭੇਜੀ ਹੈ ਤੇ ਤੁਹਾਨੂੰ ਸਾਰਾ ਕੁਛ ਦੇਖਣ ਨੂੰ ਮਿਲ ਹੀ ਗਿਆ। ਤੇ ਲੋਕੇਸ਼ਨ ਰਹਿ ਗਈ ਸੀ, ਉਹ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ। ਜਿਹੜੀ ਇਹਨਾਂ ਨੂੰ ਡਿਸਟ੍ਰਿਕਟ ਲੱਗਦੀ ਹੈ ਉਹ ਤਾਂ ਜਲੰਧਰ ਲੱਗਦੀ ਹੈ ਜੀ, ਤਹਿਸੀਲ ਕਰਤਾਰਪੁਰ, ਪਿੰਡ ਇਹਨਾਂ ਦਾ ਹੈਗਾ ਜੀ ਛੋਟਾ ਪੱਤੜ। ਤੇ ਜਾ ਕੇ ਦੇਖਣਾ ਤੁਸੀਂ ਜਾ ਕੇ ਦੇਖ ਸਕਦੇ ਹੋ। ਕਿਸੇ ਨੂੰ ਵੀ ਕੋਠੀ ਆਹ ਪਸੰਦ ਆਈ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ, ਕੋਈ ਖਰੀਦਣ ਦਾ ਚਾਹਵਾਨ ਹੈਗਾ, ਤੁਸੀਂ ਮਾਲਕ ਨਾਲ ਗੱਲ ਕਰ ਲਿਓ ਜੀ। ਨੰਬਰ ਓਨਰ ਦਾ ਤੁਹਾਨੂੰ ਮਿਲ ਗਿਆ ਹੋਊਗਾ ਕਿਉਂਕਿ ਆਪਾਂ ਸਕਰੀਨ ਤੇ ਦੋ ਤਿੰਨ ਵਾਰੀ ਨੰਬਰ ਦੇ ਦਿੰਦੇ ਹਾਂ ਜੀ। ਨੰਬਰ ਆ ਮਾਲਕ ਦਾ ਅਠਾਸੀ ਸੱਤ ਸੌ ਬਾਈ ਅਠਾਨਵੇਂ ਦੋ ਸੌ ਉਣਾਹਠ। ਦੁਬਾਰਾ ਫਿਰ ਤੋਂ ਮੈਂ ਦੱਸ ਦਿੰਦਾ ਜੀ, ਅਠਾਸੀ ਸੱਤ ਸੌ ਬਾਈ ਅਠਾਨਵੇਂ ਦੋ ਸੌ ਉਣਾਹਠ।
ਨੰਬਰ ਤੇ ਗੱਲ ਤੁਸੀਂ ਆਪੇ ਕਰ ਲਿਓ ਜੇ ਕਿਸੇ ਨੂੰ ਕੋਠੀ ਆਹ ਪਸੰਦ ਆਈ ਹੈ ਜੀ। ਬਾਕੀ ਮੈਨੂੰ ਕਮੈਂਟ ਕਰਕੇ ਲਾਜ਼ਮੀ ਦੱਸਿਓ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਸੀ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਹੈ, ਤਾਂ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ ਜੀ। ਸਾਰੇ ਤੁਸੀਂ ਵੀਡੀਓ ਨੂੰ ਲਾਈਕ ਲਾਜ਼ਮੀ ਕਰ ਦਿਓ, ਵੀਡੀਓ ਨੂੰ ਸ਼ੇਅਰ ਵੀ ਕਰ ਦਿਓ। ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੱਟਸਅੱਪ ਤਾਂ ਚੱਲਦੀ ਹੈ ਜੀ, ਤੁਹਾਡੇ ਸਾਰਿਆਂ ਕੋਲੇ ਫੇਸਬੁੱਕ ਵੀ ਚੱਲਦਾ ਹੈ। ਤੁਸੀਂ ਆਪਦੇ ਗਰੁੱਪਾਂ ਦੇ ਵਿੱਚ ਫੇਸਬੁੱਕ ਤੇ ਵੱਟਸਅੱਪ ਦੇ ਗਰੁੱਪਾਂ ਦੇ ਵਿੱਚ ਆਪਣੀ ਵੀਡੀਓ ਲਾਜ਼ਮੀ ਸ਼ੇਅਰ ਕਰ ਦਿਆ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਹੈ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ ਤਾਂ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ, ਸਾਰੇ ਵੀਡੀਓ ਨੂੰ ਲਾਈਕ ਲਾਜ਼ਮੀ ਕਰ ਦਿਓ। ਤੇ ਆਪਾਂ ਹਰ ਏਰੀਏ ਚੋਂ ਹਰ ਰੋਜ਼ ਨਵੀਂ ਕੋਠੀ ਮਕਾਨ ਘਰ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਕਿਸੇ ਵੀ ਏਰੀਏ ਚੋਂ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕਿਸੇ ਵੀ ਏਰੀਏ 'ਚ ਕੋਠੀ ਹੈ, ਘਰ ਆ, ਮਕਾਨ, ਹਵੇਲੀ, ਮਹਿਲ ਹੈ ਜੀ, ਤੁਹਾਡੇ ਕੋਲੇ ਹੈ, ਚਾਹੇ ਤੁਹਾਡੇ ਰਿਸ਼ਤੇਦਾਰਾਂ ਕੋਲੇ ਹੈ, ਕਿਸੇ ਕੋਲੇ ਵੀ ਹੈ, ਬਸ ਆਪਣੇ ਕੋਲੇ ਇੱਕ ਵੀਡੀਓ ਤੇ ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ। ਆਪਣੇ ਚੈਨਲ ਦਾ ਵੱਟਸਅੱਪ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਜੀ। ਨੰਬਰ ਆਪਣਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ, ਆਪਣੇ ਕੋਲੇ ਭੇਜ ਦਿਓ ਬਿਲਕੁਲ ਫ੍ਰੀ ਦੇ ਵਿੱਚ, ਬਹੁਤ ਜਲਦ ਆਪਾਂ ਐਡ ਤੁਹਾਡੀ ਲਗਾ ਦਾਂਗੇ। ਆਪਣਾ ਕਮਿਸ਼ਨ ਖਰਚਾ ਵਰਚਾ ਕਿਸੇ ਤਰ੍ਹਾਂ ਦਾ ਕੋਈ ਨਹੀਂ ਹੁੰਦਾ ਜੀ, ਨਾ ਕੋਈ ਵੇਚਣ ਦੇ ਵਿੱਚ, ਨਾ ਕੋਈ ਖਰੀਦਣ ਦੇ ਵਿੱਚ, ਨਾ ਕੋਈ ਪਹਿਲਾਂ ਨਾ ਕੋਈ ਬਾਅਦ ਚ, ਸਾਰਾ ਕੰਮ ਆਪਣਾ ਜਮਾ ਫ੍ਰੀ ਚ ਹੈ। ਤੇ ਜਰੂਰ ਭੇਜ ਦਿਆ ਕਰੋ। ਨੰਬਰ ਤੁਹਾਨੂੰ ਮਿਲ ਗਿਆ ਹੋਊਗਾ, ਉੱਪਰ ਚੱਲਦਾ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ, ਇੱਕ ਵਾਰੀ ਫਿਰ ਤੋਂ ਦੱਸ ਦਿੰਦੇ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਪੂਰੀ ਕਰ ਲਈ ਜੀ। ਵੀਡੀਓ ਪਸੰਦ ਆਈ ਆ ਤਾਂ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਜਿੰਨੇ ਤੁਸੀਂ ਦੇਖ ਰਹੇ ਹੋ, ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਵੀ ਤੁਸੀਂ ਦੇਖ ਰਹੇ ਹੋ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਆ। ਹਾਂ, ਬਾਕੀ ਜਲਦੀ ਮਿਲਦੇ ਆ ਜੀ। ਬਾਕੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਤੇ ਤੁਸੀਂ ਵੀ ਸਾਰੇ ਪਿਆਰ ਦਿਓ ਜੀ, ਸਪੋਰਟ ਦਿਓ ਚੈਨਲ ਨੂੰ, ਆਪਣੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਜਿਹੜਾ ਲਾਈਕ ਵਾਲਾ ਬਟਨ ਹੈ ਤੇ ਜਿਹੜਾ ਸਬਸਕ੍ਰਾਈਬ ਵਾਲਾ ਉਹਨੂੰ ਦੱਬ ਦੱਬ ਕੇ ਕਾਮਲਾ ਜ਼ਰੂਰ ਕਰ ਦਿਓ।